ਹਾਲਾਤ ਵੇਖੋ ਗਲੀ ਦੇ।
ਗਲੀਆਂ ਬਣਾਉਣ ਕੇ ਦੱਸੋ, ਮਿੱਟੀ ਸਟਾ ਕੇ ਸਾਡੇ ਰਸਤੇ ਬੰਦ ਕੀਤੇ ਇਹਨਾਂ ਨੇ।
ਐਕਟਿਵਾ ਮੋਟਰਸਾਈਕਲ ਲਾਉਣੇ ਔਖੇ ਹੋਏ ਆ।
ਬਹੁਤਾ ਹੀ ਬੁਰਾ ਹਾਲ ਕੀਤਾ ਇਹਨਾਂ ਦੇ ਅਸ਼ੋਕ ਕੁਮਾਰ ਨੇ। ਹਾਂ, ਸਿੱਧਾ ਲਓ ਜਿਹਨੇ ਕੀਤਾ ਹੈ, ਇਹਦੇ ਵਿੱਚ ਕਾਹਦਾ ਡਰਨਾ?
ਸਾਡੇ ਮੁਹੱਲੇ ਦੇ ਕੌਂਸਲਰ।
ਡੀਐਸਪੀ ਕੌਂਸਲ।
ਬਾਬਾ ਜੀ, ਮਹੀਨਾ ਹੋ ਗਿਆ ਮਿੱਟੀ ਪਈ ਨੂੰ ਇੱਥੇ।
ਚੱਲਿਆ ਨਹੀਂ ਪਿਆ ਪਿਆ ਗਲੀ ਜੀ ਬਣ ਲੱਗੀ ਹੈ ਗਲੀ ਚ। ਇਹਨਾਂ ਨੂੰ ਬੜੀ ਵਾਰੀ ਕੀਤੀ ਹੈ, ਬਹੁਤ ਵਾਰੀ
ਉਹ ਭਰਾ ਬਣਾਉਣੀ ਆਪ ਹੀ ਆਪਣੇ ਅੰਦਰ ਸੁੱਟੋ, ਬਣਾਉਣੀ ਕਿਸੇ ਨੇ।
ਕੋਠੇ ਤੇ
ਮੁੜ ਕੇ ਤੁਹਾਡੇ ਮੇਰੇ ਵਰਗਿਆਂ ਨੇ ਕਹਿਣਾ ਕਿ ਪੈਸੇ ਦਿੱਤੇ ਆ, ਪੈਸੇ ਖਰਚੇ ਆ।
ਕੋਠੇ ਤੇ ਪਾਰੀ
ਇਹਨੂੰ ਸਾਡੇ ਨੂੰ ਬਾ- ਚੌਦਾਂ ਸਾਲ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਸਾਡੀ ਗਲੀ ਦਾ ਹਾਲ ਵੇਖੋ, ਲੱਤ ਵੀ ਸਾਡੀ ਟੁੱਟ ਗਈ ਆ ਕੇ ਦੋਹਰੀ ਵਾਰਾਂ ਇੱਥੇ। ਤੇ ਅਸੀਂ ਤੇ ਬੜੀ ਮੁਸ਼ਕਲ 'ਚ ਫਸੇ ਪਏ, ਨਾ ਇੱਥੇ ਸਾਡੇ ਕੋਲ ਬਾਹਰ ਨਿਕਲਿਆ ਜਾਂਦਾ, ਨਾ ਦਵਾਈ ਲੈਣ ਜਾਇਆ ਜਾਂਦਾ। ਤੇ ਸਗੋਂ ਇੱਥੇ ਖ- ਬਹੁਤ ਔਖੇ ਹੋ ਗਏ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਰਹਿੰਦੇ?
ਸਾਨੂੰ ਇੱਥੇ ਹੋ ਗਏ ਚੌਦਾਂ ਸਾਲ ਲੱਗ ਗਿਆ ਸਾਨੂੰ।
ਕਦੀ ਗਲੀ ਨਹੀਂ ਬਣਾਈ?
ਨਾ, ਗਲੀ ਵਾਲੇ ਆਇਆ ਹੀ ਨਹੀਂ ਕੋਈ ਮਰਿਆ।
ਤੇ ਆ ਤੁਸੀਂ ਜਿਹੜੀ ਸੱਟ ਲੱਗੀ ਇੱਥੋਂ ਡਿੱਗ ਕੇ?
ਤੇ ਸੱਟ ਮੈਨੂੰ ਇੱਥੇ ਵੀ ਲੱਗ ਗਈ ਇੱਕ ਵਾਰ, ਤੇ ਇੱਕ ਵਾਰ ਉੱਥੋਂ ਲੱਗ ਗਈ, ਦੂਜੀ ਵਾਰ ਇੱਥੇ ਆ ਕੇ ਡਿੱਗ ਪਈ, ਫੇਰ ਫੇਰ ਬਹੁਤਾ ਚੂੜਾ ਟੁੱਟ ਗਿਆ।
ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਰੋਜ਼ ਹੀ ਕਲਪਦੇ ਹਾਂ ਵੀ ਕੋਈ ਗਲੀ ਬਣਾਉਣ ਵਾਲਾ ਆਵੇ, ਕੋਈ ਗਲੀ ਬਣਾਉਣ ਵਾਲਾ ਆਵੇ। ਸਭ ਫੇਰ ਤੁਰ ਕੇ ਚਲੇ ਜਾਂਦੇ, ਕੋਈ ਵੜਦਾ ਹੀ ਨਹੀਂ ਮੁੜ ਕੇ।
ਮੌਜੂਦਾ ਕੌਂਸਲਰ ਨਾਲ ਗੱਲ ਹੋਈ ਨਹੀਂ?
ਨਾ।
ਉਹਨਾਂ ਨਾਲ ਗੱਲਬਾਤ ਨਹੀਂ ਹੋਈ ਤੁਹਾਡੀ?
ਆਇਆ ਹੋਊਗਾ, ਮੈਨੂੰ ਤਾਂ ਚੇਤਾ ਨਹੀਂ ਕਦੋਂ ਕੋਈ ਆਇਆ, ਕਿਉਂਕਿ ਪਰ ਕੋਈ ਨਹੀਂ ਉਹਨੇ ਸੁਣਾਈ ਸਾਡੀ ਕੀਤੀ। ਹਾਂਜੀ, ਅਸੀਂ ਤਾਂ ਫਿਰ ਤੁਰ ਕੇ ਗਲੀ ਵੇਖ ਕੇ ਚਲੇ ਜਾਂਦੇ ਆਉਂਦੇ ਹਾਂ। ਫੋਟੋ ਲਾਹ ਕੇ ਲੈ ਗਏ ਆ ਕਈ ਵਾਰ ਤੇ ਮੇਰੀਆਂ ਫੋਟੋ ਲਾਹ ਕੇ ਲੈ ਗਏ।
ਕੀ ਕਹਿੰਦੇ, ਗਲੀ ਬਣਾਵਾਂਗੇ ਤਾਂ?
ਆਹੋ, ਨਾ, ਆਉਂਦੇ ਹੀ ਨਹੀਂ ਉਹ।
ਹੁਣ ਮੰਗ ਕੀ ਕਰਦੇ ਹੋ?
ਮੰਗ ਉਹ ਕਰਦੇ ਵੀ ਸਾਡੀ ਗਲੀ ਬਣ ਜਾਏ ਤੇ ਤੇਰੇ ਦਵਾਈ ਦਾਰੂ ਦੇ ਜੋਗੇ ਤੇ ਹੋ ਜਾਣ, ਜਾਣ ਜੋਗੇ। ਇੱਥੋਂ ਆਉਂਦਾ ਆਟੋ ਆਉਂਦਾ ਹੈ, ਸੌ ਰੁਪਈਆ ਕਿਰਾਇਆ ਲੈਂਦਾ ਤੇ ਫਿਰ ਉੱਥੇ ਡਾਕਟਰ ਕੋਲ ਜਾਣਾ ਪੈਂਦਾ।
Hello hello hello.
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦੀਪ।
ਕਿਹੜਾ ਏਰੀਆ ਹੈ?
ਇਹ ਸੁਲਤਾਨ ਮਿੰਡ ਸਟਾਰ ਨਗਰ।
ਵਾਰਡ ਕਿਹੜੀ ਪੈਂਦੀ?
ਵਾਰਡ ਤੀਹ।
ਮੌਜੂਦਾ ਕੌਂਸਲਰ ਕੌਣ?
ਇੱਥੇ ਅਸ਼ੋਕ ਕੁਮਾਰ ਜੀ।
ਕਿੰਨੀ ਕੁ ਡਿਵੈਲਪਮੈਂਟ ਉਹਨਾਂ ਨੇ ਇਲਾਕੇ ਦੇ ਵਿੱਚ ਕਰਾਈ?
ਸਾਨੂੰ ਇੱਕ ਵਾਰੀ ਪਾਈਪ ਆ ਗਈ ਜੇ, ਤਾਂ ਵੀ ਗਲੀ ਟੁੱਟੀ ਸੀ, ਤੋੜ ਤਾੜ ਕੇ ਛੱਡ ਕੇ ਚਲੇ ਗਏ ਆ। ਤੇ ਹੁਣ ਫਿਰ ਦੂਜੀ ਵਾਰੀ ਮਿੱਟੀ ਪਾਤੀ ਆ ਜੀ। ਬਰਸਾਤਾਂ ਪਹਿਲਾਂ ਸ਼ੁਰੂ ਹੋ ਗਈਆਂ ਆ, ਉਹਦੇ ਕਰਕੇ ਕਿ ਅਸੀਂ ਪੰਜ ਟਰਾਲੀਆਂ ਪਹਿਲਾਂ ਕਹਿੰਦੇ ਪਾਣੀਆਂ ਆ, ਪੰਜ ਦੀਆਂ ਦੋ ਪਾਈਆਂ ਆ। ਤੇ ਆ ਗਲੀ ਦੀ ਹਾਲਾਤ ਵੇਖ ਲਓ ਕਿਸ ਤਰ੍ਹਾਂ ਦੀ ਆ।
ਐਕਟਿਵਾ ਪਿੱਛੇ ਕਢਾ।
ਨਾ ਕੋਈ ਅੱਗੇ ਜਾ ਸਕਦੇ ਆ ਔਰ ਨਾ ਹੀ ਅਸੀਂ ਨਾ ਕਿ ਪੈਦਲ ਹੀ ਅੱਗੇ ਲੰਘ ਸਕਦੇ ਆ।
ਕਿੰਨੇ ਘਰ ਪਰੇਸ਼ਾਨ ਨੇ, ਕੀ ਲੱਗਦਾ?
ਇੱਥੇ ਸੱਤ ਅੱਠ ਘਰ ਹੈਗੇ ਜੇ ਜਿਹੜੇ ਪਰੇਸ਼ਾਨ ਜ਼ਿਆਦੇ ਨੇ।
ਕਿੰਨਾ ਸਮਾਂ ਹੋ ਗਿਆ ਜਿਹੜੀ ਇਹ ਗਲੀ ਬਣੀ ਨੂੰ?
ਇਹਨੂੰ ਕਾਫੀ ਸਮਾਂ ਹੋ ਗਿਆ ਹੈ।
ਤਾਂ ਕੀ ਕਹਿੰਦੇ ਨੇ ਕੌਂਸਲਰ ਸਾਹਿਬ ਵੀ ਕਦੋਂ ਤੱਕ ਬਣ?
ਉਹ ਕਹਿੰਦੇ ਕਿਹਦਾ ਨਾਂ ਆ, ਇੱਕ ਦੋ ਦਿਨ ਜਦੋਂ ਵੀ ਜਾਂਦੇ ਆ ਕਹਿੰਦੇ ਦੋ ਕੁ ਮਹੀਨੇ ਰੁਕ ਜਾਓ, ਮਹੀਨਾ ਰੁਕ ਜਾਓ।
ਬਸ ਸਾਨੂੰ ਇਹੋ ਗੱਲ ਕਿਹਾ ਜਾਂਦਾ।
ਇਹੋ ਕਹਿ ਕੇ
ਜੀ, ਤੇ ਤੁਸੀਂ ਕਿੰਨੀ ਕੁ ਵਾਰੀ ਉਹਨਾਂ ਕੋਲ ਗਏ ਹੋ? ਕਿਉਂਕਿ ਕਾਫੀ ਜਿਹੜੀ ਪਰੇਸ਼ਾਨੀ ਤੁਹਾਨੂੰ ਸਾਹਮਣੇ।
ਅਸੀਂ ਆ ਹੁਣੇ ਹੋ ਕੇ ਆਏ, ਦੋ ਦਿਨ ਹੋਏ ਆ ਜੇ, ਪਰਸੋਂ ਹੋ ਕੇ ਆਈ ਮੈਂ ਡਾਕਟਰ ਸਾਹਿਬ ਕੋਲ, ਤੇ ਮੈਂ ਕਿਹਾ ਹਾਂਜੀ, ਕਹਿੰਦੇ ਬਰਸਾਤਾਂ ਪਹਿਲਾਂ ਸ਼ੁਰੂ ਹੋ ਗਈਆਂ ਆ ਤੇ ਜਿਹਦੇ ਕਰਕੇ ਸਾਨੂੰ ਕਿਹਦਾ ਨਾਂ ਅਸੀਂ ਕੁਛ ਕਰ ਨਹੀਂ ਸਕਦੇ ਬਰਸਾਤਾਂ 'ਚ, ਤੇ ਗਲੀ ਤੁਹਾਡੀ ਰੁਕ ਗਈ ਆ।
ਕੌਂਸਲਰ ਬਣੇ ਨੂੰ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ?
ਇਹਨਾਂ ਨੂੰ ਹੋ ਗਏ ਤਕਰੀਬਨ ਹੀ ਸੱਤ ਮਹੀਨੇ ਹੋ ਹੀ ਗਏ।
ਛੇ ਸੱਤ ਮਹੀਨਿਆਂ ਤੋਂ ਬਰਸਾਤਾਂ ਤਾਂ ਹੁਣ ਆਈਆਂ, ਜਦ ਦਾ ਉਹਨਾਂ ਦਾ ਇੱਥੇ ਇੱਕ ਵਾਰੀ ਵੀ ਧਿਆਨ ਨਹੀਂ ਗਿਆ।
ਇੱਧਰ ਆਉਂਦਾ ਹੀ ਨਹੀਂ ਉਹਨਾਂ ਦਾ,
ਭਾਈ, ਮੇਰੀ ਗੱਲ ਸੁਣੋ ਇੱਕ ਮਿੰਟ।
ਉਹਨਾਂ ਦਾ ਧਿਆਨ ਹੀ ਨਹੀਂ ਪੈਂਦਾ ਨਾ, ਉਹ ਆਪਣੇ ਹੀ ਉਧਰ ਬਸ ਧਿਆਨ ਆ, ਜਾਂ ਤੇ ਕਿਹਦਾ ਨਾਂ ਜੇ ਇਹ ਮਾ ਹੈਗੀ ਜੇ ਕਲੋਨੀ ਐਵਨਿਊ ਲੈ ਲਓ, ਤੇ ਜਾਂ ਕਿਹਦਾ ਨਾਂ ਜੇ ਕਨਵਰ ਐਵਨਿਊ, ਹੋਰ ਜਾਂ ਇੱਕ ਦੋ ਕਲੋਨੀਆਂ ਹੈਗੀਆਂ, ਬਸ ਉਹਨਾਂ ਨੂੰ ਆਪਣੀਆਂ ਕਲੋਨੀਆਂ ਦਾ, ਜਾਂ ਬਾਬਾ ਬੁੱਢਾ ਐਵਨਿਊ ਕਲੋਨੀ, ਉਹਨਾਂ ਨੂੰ ਇਹੋ ਕਲੋਨੀਆਂ ਪੈਂਦੀਆਂ।
ਜਿਹੜੇ ਲਾਗੇ ਲਾਗੇ ਨੇ ਜੀ। ਆਖਰ ਉਹਨਾਂ ਕਲੋਨੀਆਂ ਵੱਲ ਕਿਉਂ ਧਿਆਨ ਜਾ ਰਿਹਾ?
ਹਾਂਜੀ,
ਕੀ ਗੱਲ ਉਹਨਾਂ ਦੇ ਕਲੋਨੀਆਂ ਵਿੱਚ ਕੁਝ ਖਾਸ ਹੈ ਉਹਨਾਂ ਵਾਸਤੇ?
ਉਹਨਾਂ ਨੂੰ ਜ਼ਿਆਦਾ ਵੋਟਾਂ ਉੱਧਰੋਂ ਮਿਲਣੀਆਂ, ਇੱਧਰੋਂ ਵੋਟ ਨਹੀਂ ਮਿਲਣੀਆਂ ਉਹਨਾਂ ਨੂੰ।
ਕੀ ਗੱਲ ਵੋਟਾਂ ਕਰਕੇ ਹੀ ਇਲਾਕਾ ਨਿਵਾਸੀ?
ਤੁਹਾਨੂੰ ਲੱਗਦਾ ਨਹੀਂ ਪਾਰਟੀ ਬਾਜੀ ਕਰਕੇ ਤੁਹਾਡੀ ਗਲੀ ਨਹੀਂ ਬਣਦੀ?
ਸ਼ਾਇਦ ਹੋ ਸਕਦਾ ਹੋਵੇ,
ਪਾਰਟੀ ਬਾਜੀ ਕਰਕੇ ਹੋਇਆ।
ਸੋ ਇਸ ਦੇ ਲਈ ਤੁਸੀਂ ਉੱਤੇ ਪਹੁੰਚ ਕੀਤੀ, ਕਾਰਪੋਰੇਸ਼ਨ ਤੱਕ ਪਹੁੰਚ ਕੀਤੀ?
ਸ਼ਾਇਦ ਹੋ ਸਕਦਾ ਹੋਵੇ। ਅਜੇ ਤੱਕ ਤੇ ਕੀਤੀ ਆ, ਤੇ ਦੇਖੋ ਅੱਗੋਂ ਬਈ ਕੀ ਕਹਿੰਦੇ ਆ ਉਹ ਸਾਨੂੰ।
ਹੂੰ। ਹੁਣ ਆਉਣ ਬਰਸਾਤਾਂ ਦਾ ਸੀਜ਼ਨ ਹੈ, ਬਰਸਾਤਾਂ ਪੈਣਗੀਆਂ, ਕਿੰਨੀ ਕੁ ਮੁਸ਼ਕਲ ਜਿਹੜੀ ਆਉਣੀ?
ਅਬ ਸਾਨੂੰ ਭਾਜੀ ਸਭ ਤੋਂ ਜ਼ਿਆਦਾ ਤੇ ਸਾਨੂੰ ਮੁਸ਼ਕਲ ਹੈਗੀ ਜੀ। ਆ ਤੁਸੀਂ ਦੇਖ ਲਓ ਮਿੱਟੀ ਦਾ ਢੇਰ ਆਪੇ ਹੀ ਤੁਸੀਂ ਦੇਖ ਲਵੋ, ਜਿੰਨੀ ਸਾਨੂੰ ਸਾਡੇ ਇੱਥੇ ਨਿੱਕੇ ਨਿੱਕੇ ਬੱਚੇ ਔਰ ਮਾਤਾ ਵੀ ਬੜਾ ਮੁਸ਼ਕਲ ਆ। ਅਸੀਂ ਵਾਕਰ ਨਾਲ ਮਾਤਾ ਹੀ ਤੁਰਦੇ ਨੇ ਤੇ ਉਹ ਵੀ ਨਹੀਂ ਤੁਰ ਸਕਦੇ ਅਜੇ।
ਅ, ਮੌਜੂਦਾ ਕੌਂਸਲਰ ਨੂੰ, ਮੌਜੂਦਾ ਅ, ਜਿਹੜੇ ਐਮਐਲਏ, ਮੌਜੂਦਾ ਐਮਐਲਏ ਨੇ ਇਲਾਕੇ ਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵਿੱਚੇ ਕਾਰਪੋਰੇਸ਼ਨ?
ਹਾਂਜੀ, ਮੇਰੇ ਕੋਲ ਵੀ ਨਹੀਂ ਤੁਰਿਆ ਜਾਂਦਾ, ਮਿੱਟੀ ਮੀਂਹ ਪੈ ਜਾਏ ਤੇ।
ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਾਂ ਤੇ ਸਾਨੂੰ ਗਲੀ ਬਣਾ ਦਿਓ ਇੱਕ ਦੋ ਦਿਨ ਦੇ ਵਿੱਚ, ਤੇ ਜੇ ਨਹੀਂ ਤੇ ਗਾਂਹ ਫਿਰ ਇੱਧਰ ਵੋਟ ਨਾ ਮੰਗਣ ਆਉਣ।
ਕੀ ਨਾਮ ਜੀ ਆਪਣਾ?
ਕਮਲਜੀਤ।
ਤੇ ਕੀ ਗੱਲਬਾਤ ਜਿਹੜੀ, ਕੀ ਪ੍ਰੋਬਲਮ ਆ ਰਹੀ?
ਹਾਂਜੀ, ਮੈਨੂੰ ਨਾ ਲੱਤਾਂ ਦੀ ਥੋੜ੍ਹੀ ਪ੍ਰੋਬਲਮ ਆ ਤੇ ਜਦੋਂ ਬਰਸਾਤ ਹੁੰਦੀ ਹੈ ਤੇ ਕਿਤੇ ਮਤਲਬ ਕਿ ਇਕੱਲੀ ਜਾਣੀ ਕੋਲ ਜਾਇਆ ਨਹੀਂ ਜਾਂਦਾ।
ਹੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਦਸ ਸਾਲ ਹੋ ਗਏ।
ਦਸ।
ਜਦ ਦੀਆਂ ਗਲੀਆਂ ਇਹ ਬਣੀਆਂ ਨਹੀਂ ਹੈਗੀਆਂ?
ਨਹੀਂ, ਉਦੋਂ ਦੀ ਅੱਜ ਤੱਕ ਬਣੀ।
ਇਹ ਸਰਕਾਰਾਂ
ਬਸ ਇਹੋ ਹੀ ਕਹਿ ਕੇ ਜਾਂਦੇ ਆ ਕਿ ਦੋ ਮਹੀਨਿਆਂ ਤੱਕ ਬਣ ਜਾਏਗੀ ਬਸ।
ਜਦੋਂ ਵੋਟਾਂ ਆਉਂਦੀਆਂ ਤੁਸੀਂ ਕਹਿੰਦੇ ਨੇ ਕਿ ਸਾਡੇ ਗਲੀਆਂ ਦਾ
ਕਹੀਦਾ ਵਾ, ਹਰ ਵਾਰੀ ਕਹੀਦਾ ਵਾ, ਵੋਟਾਂ ਵੀ ਪਾਈ ਦੀਆਂ ਵਾ।
ਅ, ਪਾਣੀ ਹੈਗਾ ਇੱਥੇ? ਪਾਣੀ ਪਹੁੰਚਦਾ ਸਰਕਾਰੀ?
ਹਾਂਜੀ, ਪਾਣੀ ਪਹੁੰਚਦਾ।
ਮਤਲਬ ਗਲੀਆਂ ਵੱਖੋਂ ਹੀ ਇਹ ਅਧੂਰਾ ਹੈ।
ਹਾਂਜੀ ਹਾਂਜੀ, ਗਲੀ
ਨਹੀਂ, ਗ- ਗਲੀਆਂ ਦਾ ਹੀ, ਹਾਂਜੀ, ਗਲੀ ਦਾ ਹੀ ਆ ਜ਼ਿਆਦਾ ਸਾਨੂੰ।
ਤਾਂ ਮੌਜੂਦਾ ਜਿਹੜੇ ਤੁਹਾਡੇ ਕੌਂਸਲਰ,
ਹਾਂਜੀ,
ਹਾਂਜੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ? ਜੇ ਤੁਹਾਡਾ ਸੁਣਵਾਈ ਨਹੀਂ ਕਰ ਰਿਹਾ ਤਾਂ ਤੁਹਾਡੀ ਸੁਣਵਾਈ ਕੌਣ ਕਰੇ?
ਆਪਾਂ ਤਾਂ ਇਹੋ ਹੀ ਕਹਿੰਦੇ ਹਾਂ ਕਿ ਗਲੀ ਦਾ ਹੋ ਜਾਵੇ ਪ੍ਰਬੰਧ ਬਸ। ਕੋਈ ਆਇਆ ਗਿਆ ਵੀ ਕੋਈ ਗੱਡੀ ਕਿਤੇ ਮਤਲਬ ਕਿ ਲਗਾ ਨਹੀਂ ਸਕਦੇ ਰਾਹ 'ਚ, ਫਿਰ ਲਗਾ ਦਿਓ ਤੇ ਫਿਰ ਕਹਿੰਦੇ ਪਤਾ ਨਹੀਂ ਕੌਣ ਲਾ ਕੇ ਚਲ ਗਿਆ।
ਰਿਸ਼ਤੇਦਾਰ ਵੀ ਆਉਣੇ ਹਟ ਗਏ ਹੋਣਗੇ ਕਿ ਇੱਥੇ ਕਿਤੇ।
ਹਾਂਜੀ ਹਾਂਜੀ। ਹੂੰ ਹੂੰ।
ਤਕਰੀਬਨ ਤਾਂ ਕੋਈ ਆਉਂਦਾ ਹੀ ਨਹੀਂ ਪਿਆ, ਪਤਾ ਨਹੀਂ ਕਿੱਥੋਂ ਆਉਣਾ ਹੈ।
ਨਹੀਂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਬਲਬੀਰ ਸਿੰਘ ਬਾਵਾ।
ਹਾਂ, ਕਿਹੜਾ ਏਰੀਆ, ਕਿਹੜੀ ਵਾਰਡ ਤੇ?
ਏਰੀਆ ਇਹ ਆਪਣਾ ਸੁਲਤਾਨਵਿੰਡ ਪਿੰਡ, ਹਲਕਾ ਦੱਖਣੀ, ਵਾਰਡ ਨੰਬਰ ਛੱਤੀ।
ਅੱਜ ਮੁਹੱਲਾ ਇਲਾਕਾ ਨਿਵਾਸੀ ਜਿਹੜੇ ਇਕੱਠੇ ਹੋਏ ਨੇ, ਕੀ ਕਾਰਨ?
ਮੁਹੱਲਾ ਇਲਾਕਾ ਨਿਵਾਸੀ ਜਿਹੜੇ ਇਕੱਠੇ ਹੋਏ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ ਤੇ ਵੋਟਾਂ ਦਾ ਸਰਕਲ ਦੇ ਕੇ ਹਰ ਵਾਰੀ ਇਹਨਾਂ ਕੋ ਝੂਠੇ ਵਾਅਦੇ ਇਹਨਾਂ ਦੇ ਨਾਲ ਕਰਕੇ ਤੇ ਇਹਨਾਂ ਕੋਲ ਵੋਟਾਂ ਲਈਆਂ ਜਾਂਦੀਆਂ ਨੇ। ਇੱਥੇ ਸੱਤ ਅੱਠ ਘਰ ਨੇ, ਹਰ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਵੋਟਾਂ ਨੇ, ਹਰ ਬੱਚਾ ਹਰ ਘਰ ਦੇ ਵਿੱਚ ਬੱਚੇ ਨੇ, ਬੱਚੇ ਖੇਡਦੇ ਨੇ। ਇੱਕ ਬਜ਼ੁਰਗ ਮਾਤਾ ਹੈ ਜਿਹੜੇ ਕਿ ਮੀਂਹ ਪੈਣ ਦੇ ਕਾਰਨ ਇੱਥੋਂ ਕਾਫੀ ਸਮੇਂ ਤੋਂ ਜਗ੍ਹਾ ਨਾ ਬੰਦ ਕਰਨ, ਜਿਹੜੀ ਆ ਸੜਕ ਹੈ ਜਾਂ ਬੰਦ ਕਰਨ, ਉਹ ਮਾਤਾ ਜੀ ਦੀ ਚੂਲੇ ਦੇ ਉੱਤੇ ਸੱਟ ਲੱਗ ਗਈ, ਜਿਹਦੇ ਕਾਰਨ ਬੜੀ ਪ- ਪਰੇਸ਼ਾਨੀ ਆ ਉਹਨਾਂ ਨੂੰ। ਉਹ ਇੱਥੋਂ ਤੱਕ ਵੀ ਦਵਾਈ ਲੈਣ ਜਾਣਾ ਵੀ ਉਹਨਾਂ ਵਾਸਤੇ ਔਖਾ ਹੋਇਆ ਪਿਆ। ਮੈਂ ਤੇ ਗੁਜ਼ਾਰਿਸ਼ ਕਰਦਾ ਵੀ ਆਪਣੇ ਨਿੱਜਰ ਸਾਹਿਬ ਥੋੜਾ ਇੱਧਰਲੇ ਬੰਨੇ ਵੀ ਧਿਆਨ ਦਿਓ। ਕਿਉਂ ਆਪਾਂ ਵੋਟਾਂ ਦਾ ਵਿਤਕਰਾ ਕਰਦੇ ਆ? ਕਿਉਂ ਆਪਾਂ ਲੋਕਾਂ ਨੂੰ ਇਹੋ ਜਿਹਾ ਵਿਤਕਰਾ ਦਿੰਦੇ ਆ ਵੀ ਤੁਸੀਂ ਕਾਂਗਰਸੀ ਹੋ, ਤੁਸੀਂ ਅਕਾਲੀ ਦਲ ਦੇ ਹੋ, ਤੁਸੀਂ ਬੀਜੇਪੀ ਦੇ ਹੋ, ਅਸੀਂ ਤੁਹਾਡਾ ਕੰਮ ਨਹੀਂ ਕਰਨਾ? ਕਿਉਂ ਇਦਾਂ ਦਾ ਵਿਤਕਰਾ ਦਿੰਦੇ? ਘਰ ਘਰ ਮੁਹੱਲੇ ਦੇ ਵਿੱਚ ਤੁਸੀਂ ਆਪਣੇ ਪ੍ਰਧਾਨ ਬਣਾਏ, ਆਪਣੇ ਪ੍ਰਧਾਨਾਂ ਨੂੰ ਥੋੜੀ ਜਿਹੀ ਲਗਾਮ ਦੇ ਕੇ ਰੱਖੋ ਕਿ ਤੁਸੀਂ ਕਿਉਂ ਇਹਨਾਂ ਨੂੰ ਆ ਕੇ ਡਰਾਵੇ ਦਿੰਦੇ ਜੇ ਵੀ ਤੁਸੀਂ ਕਾਂਗਰਸ ਦੇ ਬੰਦੇ ਜੇ, ਤੁਸੀਂ ਅਕਾਲੀ ਦਲ ਦੇ ਬੰਦੇ ਜੇ, ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਇਹ ਸੜਕ ਨਹੀਂ ਬਣਨੀ, ਇਹ ਗਲੀ ਨਹੀਂ ਬਣਨੀ। ਇਹ ਤੁਹਾਡੇ ਅੱਗੇ ਹੱਥ ਜੋੜ ਕੇ ਮੈਂ ਗੁਜ਼ਾਰਿਸ਼ ਕਰਦਾ ਕਿ ਇੱਥੋਂ ਦੇ ਜਿਹੜੇ ਕੌਂਸਲਰ ਸਾਹਿਬ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਥੋੜਾ ਜਿਹਾ ਹੋਣਾ ਚਾਹੀਦਾ ਵੀ ਇੱਧਰਲੀ ਜਿਹੜੀ ਆਬਾਦੀ ਆ ਸਟਾਰ ਨਗਰ ਕਲੋਨੀ ਵਾਰਡ ਨੰਬਰ ਛੱਤੀ ਦੇ ਵਿੱਚ ਪੈਂਦੀ ਆ। ਵਾਰਡ ਨੰਬਰ ਛੱਤੀ ਦਾ ਮਤਲਬ ਜੇ ਤੁਸੀਂ ਇੱਥੋਂ ਦੇ ਜੇਤੂ ਜੇ ਤੇ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇੱਥੋਂ ਦੇ ਸਾਰੇ ਕੰਮ ਕਰਵਾਓ। ਤੁਸੀਂ ਇੱਥੋਂ ਦੇ ਜੇਤੂ ਜੇ, ਚਾਹੇ ਤੁਹਾਨੂੰ ਵੋਟਾਂ ਕਿਤੇ ਵੀ ਪਈਆਂ ਹੋਣ, ਪਰ ਤੁਸੀਂ ਵਾਰਡ ਨੰਬਰ ਛੱਤੀ ਦੇ ਕੌਂਸਲਰ ਜੇ। ਵਾਰਡ ਨੰਬਰ ਛੱਤੀ ਦਾ ਮਤਲਬ ਵੀ ਸਾਰੀ ਵਾਰਡ ਤੁਹਾਡੇ ਅੰਦਰ ਹੈ, ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਹਰ ਇੱਕ ਦਾ ਕੰਮ ਕਰੋ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿ ਰਹੀ ਰੰਗਲਾ ਪੰਜਾਬ ਬਣਾਉਣਾ, ਖੁਸ਼ਹਾਲ ਪੰਜਾਬ ਬਣਾਉਣਾ, ਪਰ ਜਿਹੜੇ ਅ, ਇੱਥੋਂ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਨੇ ਉਹ ਅਤੀ ਆਧੁਨਿਕ ਸਹੂਲਤਾਂ ਤੋਂ ਵਾਂਝੇ ਨੇ, ਗਲੀਆਂ ਤੱਕ ਨਹੀਂ ਉਹਨਾਂ ਦੀ ਬਣੀ।
ਮੈਂ ਤੇ ਇੱਥੋਂ ਤੱਕ ਕਹਿੰਦਾ ਵੀ ਸਾਡੇ ਏਰੀਏ ਦੇ ਵਿੱਚ ਰੰਗਲਾ ਪੰਜਾਬ ਤੇ ਦੂਰ ਦੀ ਗੱਲ ਹੈ, ਰਾਤ ਨੂੰ ਕੰਗਲਾ ਪੰਜਾਬ ਬਣਿਆ ਹੁੰਦਾ। ਜੋ ਨਸ਼ਈ ਸਾਰਾ ਬੈਟਰੀਆਂ ਦੇ ਉੱਤੇ ਰਾਤ ਨੂੰ ਸਾਡੇ ਏਰੀਏ ਦੇ ਉੱਤੇ ਘੁੰਮਦਾ। ਰਾਤ ਨੂੰ ਜਿੰਨੀਆਂ ਵੀ ਲਾਈਟਾਂ ਜਿਹੜੀਆਂ ਸਟਰੀਟ ਲਾਈਟਾਂ ਲੱਗੀਆਂ ਨੇ, ਰਾਤ ਨੂੰ ਤਕਰੀਬਨ ਬੰਦ ਹੋ ਜਾਂਦੀਆਂ ਨੇ। ਪਤਾ ਨਹੀਂ ਕਿੰਨੀ ਵਾਰੀ ਮੈਂ ਐਪਲੀਕੇਸ਼ਨ ਦੇ ਕੇ ਆਪ ਖੁਦ ਲਾਈਟਾਂ ਸਹੀ ਕਰਵਾਈਆਂ। ਕਾਰਪੋਰੇਸ਼ਨ ਇਲੈਕਸ਼ਨ ਤੋਂ ਬਾਅਦ ਅਜੇ ਤੱਕ ਗਲੀਆਂ ਦਾ ਲਾਈਟਾਂ ਨਹੀਂ ਸਹੀ ਹੋਈਆਂ, ਵਾਟਰ ਸਪਲਾਈ ਨਹੀਂ ਸਹੀ ਹੋਈ। ਇੱਥੋਂ ਤੱਕ ਵੀ ਸਟਾਰ ਨਗਰ ਕਲੋਨੀ ਦੇ ਵਿੱਚ ਇਹਨਾਂ ਨੂੰ ਪਲੋਸਣ ਵਾਸਤੇ ਸਰਕਾਰੀ ਪੈਪ ਦੀ ਜਗ੍ਹਾ ਪਲਾਸਟਿਕ ਦੀ ਪੈਪ ਉੱਥੇ ਪਾਈ ਗਈ ਕਿ ਤੁਸੀਂ ਪਰ ਤੁਹਾਨੂੰ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਕੰਮ ਆ, ਤੁਹਾਡੇ ਕੋਲ ਪਾਣੀ ਜਿਹੜਾ ਪਹੁੰਚ ਜਾਵੇਗਾ। ਮੈਨੂੰ ਕੋਈ ਇੱਕ ਬੰਦਾ ਆਣ ਕੇ ਦੱਸ ਦੇਵੇ, ਕੌਂਸਲਰ ਸਾਹਿਬ ਆ ਕੇ ਦੱਸ ਦੇਣ, ਜਾਂ ਕੋਈ ਮੈਨੂੰ ਬੰਦਾ ਆ ਕੇ ਇੱਥੇ ਦੱਸ ਦੇਵੇ ਵੀ ਕਿੱਦਾਂ ਤੋਂ ਸਰਕਾਰ ਨੇ ਪਲਾਸਟਿਕ ਦੀਆਂ ਪਾਈਪਾਂ ਛੇ ਇੰਚੀ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਵਾਟਰ ਸਪਲਾਈ ਵਾਸਤੇ। ਜਾਂ ਕਿ ਪੋਰੇ ਆਉਂਦੇ ਨੇ ਜਾਂ ਫਿਰ ਪਲਾਸਟਿਕ ਦੀ ਪਾਈਪ ਆਉਂਦੀ ਆ। ਕੋਈ ਮੈਨੂੰ ਦੱਸੇ ਤੇ ਸਹੀ ਇੱਥੇ ਆ ਕੇ। ਇਹਨਾਂ ਨੂੰ ਕਿਉਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਇੱਕ ਵੋਟਾਂ ਵਾਸਤੇ? ਇੱਕ ਵੋਟ ਵਾਸਤੇ ਜੇ ਆਪਾਂ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਤੇ ਘਰ ਬੈਠੋ, ਕੋਈ ਲੋੜ ਨਹੀਂ ਆ ਸਾਨੂੰ ਇਹੋ ਜਿਹੀ ਸਿਆਸਤ ਖੇਡਣ ਵਾਸਤੇ।
ਗਲੀਆਂ ਪੱਕੀਆਂ ਕਰਾਉਣ ਦੇ ਲਈ ਤੁਸੀਂ ਕਾਰਪੋਰੇਸ਼ਨ ਜਾਂ ਮੌਜੂਦਾ ਜਿਹੜੇ ਐਮਐਲਏ ਨੇ ਇੱਥੋਂ ਦੇ, ਉਹਨਾਂ ਨਾਲ ਸੰਪਰਕ ਕੀਤਾ?
ਇੱਥੋਂ ਦੇ ਇਲਾਕੇ ਨੇ ਇੱਕ ਇੱਕ ਸਿਆਣੇ ਬਿਆਣੇ ਨੇ ਤੇ ਜ਼ਰੂਰ ਇੱਥੋਂ ਦੇ ਮੁੰਡਿਆਂ ਨੇ ਵੀ ਅਪਰੋਚ ਕੀਤੀ ਵੀ ਸਾਡੀ ਜਿਹੜੀ ਗਲੀ ਆ ਇਹਨੂੰ ਸਟੈਂਡ ਬਾਈ ਸੂਤਰ ਕੀਤਾ ਜਾਵੇ। ਇਹ ਜਿਹੜੀ ਗਲੀ ਆ ਇੱਥੋਂ ਦੇ ਬਜ਼ੁਰਗ ਰਹਿੰਦੇ ਨੇ, ਇੱਥੋਂ ਦੇ ਬੱਚੇ ਖੇਡਦੇ ਨੇ, ਸਾਨੂੰ ਕੱਖ ਤੋਂ ਡਰ ਹੈ, ਸਾਨੂੰ ਕੀੜੇ ਮਕੌੜਿਆਂ ਤੋਂ ਡਰ ਹੈ, ਸਾਨੂੰ ਡੇਂਗੂ ਤੋਂ ਡਰ ਹੈ, ਸਾਨੂੰ ਹਰ ਇੱਕ ਚੀਜ਼ ਤੋਂ ਇੱਥੇ ਡਰ ਹੈ। ਇੱਥੇ ਬੂਟੀ ਵੇਖੋ ਕਿੰਨੀ ਆ, ਇੱਥੇ ਇਹਨਾਂ ਦਾ ਰਹਿਣਾ ਔਖਾ ਆ।
ਕਿਉਂ ਨਹੀਂ ਹਰ ਇੱਕ ਨੇ ਇੱਥੇ ਅਪਰੋਚ ਕੀਤੀ ਵੀ ਸਾਡਾ ਇੱਥੋਂ ਦਾ ਕੋਈ ਮੁਹੱਲਾ ਜਿਹੜਾ ਵਾ ਇਹਨੂੰ ਸੂਤਰ ਕਰੋ, ਇੱਥੋਂ ਦੀ ਜਿਹੜੀ ਗਲੀ ਆ ਇਹਨੂੰ ਤਿਆਰ ਕੀਤੀ ਜਾਵੇ? ਪਰ ਇਸ ਚੀਜ਼ ਦਾ ਵਿਤਕਰਾ ਰੱਖਿਆ ਜਾਂਦਾ ਹੈ ਵੀ ਤੁਸੀਂ ਜੇਕਰ ਕਿਸੇ ਕੋਲ ਜਾਂਦੇ ਹੋ, ਤੁਸੀਂ ਕਾਂਗਰਸੀ ਆਗੂ ਹੋ, ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਤੁਹਾਡੀ ਗਲੀ ਤਾਂ ਨਹੀਂ ਬਣਾਉਣੀ। ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਵੀ ਜੇਕਰ ਵਾਰਡ ਨੰਬਰ ਛੱਤੀ ਦੇ ਜੇਤੂ ਕੌਂਸਲਰ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਛੱਤੀ ਜੋ ਜਿੱਤੇ ਦੇ ਮਤਲਬ ਛੱਤੀ ਦਾ ਵਿਕਾਸ ਸਾਰੇ ਹੀ ਕਰਨਾ।